Tunka Tunka ਗੀਤ ਤੁਸੀਂ ਸਾਰਿਆਂ ਨੇ ਜ਼ਰੂਰ ਸੁਣਿਆ ਹੋਵੇਗਾ। ਉਹ ਗੀਤ ਜਿਸ ਨੂੰ ਸੁਣ ਕੇ ਨੌਜਵਾਨ ਹੌਸਲਾ ਫੜਦੇ ਨੇ ਤੇ ਹਾਰਿਆ ਹੋਇਆ ਇਨਸਾਨ ਮੁੜ ਤੋਂ ਖੜਾ ਹੋਣ ਦੀ ਹਿੰਮਤ ਕਰਦਾ ਹੈ। ਇਹ ਗੀਤ ਲਿਖਿਆ ਸੀ ਮਰਹੂਮ ਗੀਤਕਾਰ ਦੀਪੂ ਕਾਕੋਵਾਲੀਆ ਨੇ, ਜਿਸ ਨੇ ਦੁਨੀਆ ਨੂੰ ਜਿਉਣਾ ਸਿਖਾਇਆ ਪਰ ਉਹ ਆਪ ਜੀ ਨਾ ਸਕਿਆ। ਕਿ ਭਰੀ ਜਵਾਨੀ ਦੇ ਵਿੱਚ ਆਖਰਕਾਰ ਕਿਉਂ ਇਹ ਗੀਤਕਾਰ ਦੁਨੀਆ ਨੂੰ ਅਲਵਿਦਾ ਆਖ ਗਿਆ, ਪਰ ਹੁਣ ਇੰਨੇ ਸਾਲਾਂ ਬਾਅਦ ਸਵਾਲ ਇਹ ਹੈ ਕਿ ਉਸ ਗੀਤਕਾਰ ਦਾ ਪਰਿਵਾਰ ਕਿਸ ਹਾਲਤ ਦੇ ਵਿੱਚ ਹੈ। ਪੁੱਤ ਦੀ ਤਸਵੀਰ ਜਿਹੜੀ ਹੈ ਕੰਧ ਦੇ ਉੱਤੇ ਟੰਗੀ ਹੋਈ ਹੈ ਤੇ ਪਰਿਵਾਰ ਜਿਹੜਾ ਹੈ ਗਰੀਬੀ ਦੇ ਨਾਲ ਲੜ ਰਿਹਾ ਹੈ।
ਆਟੋ ਚਲਾ ਕੇ ਗੁਜ਼ਾਰਾ ਕਰਦੇ ਹੈ, ਪੇਟ ਪਾਲਣ ਜੋਗਾ ਇੰਨਾ ਕੁ ਕਰ ਲੈਂਦੇ ਆ, ਕਿ ਮੁਹਤਾਜ ਨਹੀਂ ਹੈ, ਰੁੱਖੀ ਸੁੱਖੀ ਖਾ ਕੇ ਖੁਸ਼ ਹੈ।
ਸਟੈਪ ਲੈਣ ਤੋਂ ਪਹਿਲਾਂ ਇੱਕ ਮਹੀਨਾ ਗੁੰਮ ਹੋ ਗਿਆ ਸੀ। ਕੁੜੀ ਇੱਥੇ ਆ ਕੇ ਉਦੋਂ ਬੈਠੀ ਰੋਂਦੀ ਰਹੀ, ਕਹਿੰਦੀ ਮੈਂ ਜਾਣਾ ਨਹੀਂ, ਮੈਂ ਇੱਥੇ ਰਹਿਣਾ।
Sharry Mann ਗੀਤਕਾਰ ਜਿਹੜੇ ਹੈਗੇ ਹੈ, ਉਹਨਾਂ ਨੇ ਇਹ ਜੋ ਕਰਵਾ ਰਹੇ ਉਹੀ ਕਰਵਾ ਰਹੇ ਹੈਗੇ ਆ। ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਇਹਦੇ ਨਾਲ ਦਾ ਦੁੱਖ ਕੋਈ ਨਹੀਂ ਹੈ।
ਪਰਿਵਾਰ ਜਿਹੜਾ ਹੈ Sharry Mann ਦੀ ਬਦੌਲਤ ਅੱਜ ਜਿੱਥੇ ਬੈਠਾ ਹੈ ਘਰ ਦੇ ਵਿੱਚ, ਮੈਂ ਕਹੂੰਗੀ ਕਿ ਦਿਖਾਇਆ ਜਾਵੇ ਜ਼ਰੂਰ ਕਿ ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈ। Sharry Mann ਨੇ ਆਪਣੇ ਸਮਰਥਕਾਂ ਦੇ ਰਾਹੀਂ ਜਿਹੜੀ ਹੈ ਮਦਦ ਭੇਜੀ ਹੈ। ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮੁਸਕਾਨ। ਹਰਦੀਪ ਗਰੇਵਾਲ ਦਾ Tunka Tunka ਗੀਤ ਤੁਸੀਂ ਸਾਰਿਆਂ ਨੇ ਜ਼ਰੂਰ ਸੁਣਿਆ ਹੋਵੇਗਾ। ਉਹ ਗੀਤ ਜਿਸ ਨੂੰ ਸੁਣ ਕੇ ਨੌਜਵਾਨ ਹੌਸਲਾ ਫੜਦੇ ਨੇ ਤੇ ਹਾਰਿਆ ਹੋਇਆ ਇਨਸਾਨ ਮੁੜ ਤੋਂ ਖੜਾ ਹੋਣ ਦੀ ਹਿੰਮਤ ਕਰਦਾ ਹੈ। ਇਹ ਗੀਤ ਲਿਖਿਆ ਸੀ ਮਰਹੂਮ ਗੀਤਕਾਰ ਦੀਪੂ ਕਾਕੋਵਾਲੀਆ ਨੇ, ਜਿਸ ਨੇ ਦੁਨੀਆ ਨੂੰ ਜਿਉਣਾ ਸਿਖਾਇਆ ਪਰ ਉਹ ਆਪ ਜੀ ਨਾ ਸਕਿਆ। ਬੜੀਆਂ ਹੀ ਅਰਦਾਸਾਂ ਕਰਕੇ ਮਾਪਿਆਂ ਨੂੰ ਮਿਲਿਆ ਸੀ ਇਹ ਪੁੱਤ, ਜਿਸ ਨੇ 2016 ਦੇ ਵਿੱਚ ਖੁਦਕੁਸ਼ੀ ਕਰ ਲਈ ਸੀ। ਪਹਿਲਾਂ ਸਵਾਲ ਇਹ ਸੀ ਕਿ ਭਰੀ ਜਵਾਨੀ ਦੇ ਵਿੱਚ ਆਖਰਕਾਰ ਕਿਉਂ ਇਹ ਗੀਤਕਾਰ ਦੁਨੀਆ ਨੂੰ ਅਲਵਿਦਾ ਆਖ ਗਿਆ, ਪਰ ਹੁਣ ਇੰਨੇ ਸਾਲਾਂ ਬਾਅਦ ਸਵਾਲ ਇਹ ਹੈ ਕਿ ਉਸ ਗੀਤਕਾਰ ਦਾ ਪਰਿਵਾਰ ਕਿਸ ਹਾਲਤ ਦੇ ਵਿੱਚ ਹੈ, ਉਸ ਦੇ ਅਜ਼ੀਜ਼ਾਂ ਦਾ ਕੀ ਹੋਇਆ, ਉਸ ਦੇ ਪਰਿਵਾਰ ਦਾ ਕੀ ਹੋਇਆ। ਤਾਂ ਦੀਪੂ ਕਾਕੋਵਾਲੀਆ ਦੇ ਘਰ ਦੇ ਬਾਹਰ ਖੜੇ ਹਾਂ ਤੇ ਤਸਵੀਰਾਂ ਜਿਹੜੀਆਂ ਨੇ ਦੀਪੂ ਕਾਕੋਵਾਲ ਦੇ ਘਰ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਜਿਹੜੀ ਮਾਂ ਹੈ, ਮਾਂ ਦੀ ਬੁੱਕਲ ਸੁੰਨੀ ਹੈ ਤੇ ਪੁੱਤ ਦੀ ਤਸਵੀਰ ਜਿਹੜੀ ਹੈ ਕੰਧ ਦੇ ਉੱਤੇ ਟੰਗੀ ਹੋਈ ਹੈ ਤੇ ਪਰਿਵਾਰ ਜਿਹੜਾ ਹੈ ਗਰੀਬੀ ਦੇ ਨਾਲ ਲੜ ਰਿਹਾ ਹੈ। ਤਾਂ ਕੱਚਾ ਜਿਹਾ ਇਹ ਮਕਾਨ ਹੈ, ਇਸ ਦੇ ਵਿੱਚ ਕੰਮ ਚੱਲ ਰਿਹਾ ਹੈ ਤੇ ਉਹਨਾਂ ਦੇ ਜਿਹੜੇ ਮਾਪੇ ਨੇ ਉਹ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬੱਚੇ।
ਬਾਪੂ ਜੀ, ਇੱਕ ਇੰਨੇ ਹਿੱਟ ਗੀਤ ਦੇਣ ਵਾਲਾ ਗੀਤਕਾਰ ਹਨਾ, ਤੁਹਾਡਾ ਬੇਟਾ ਸੀਗਾ, ਦੁਨੀਆ ਤੋਂ ਚਲਿਆ ਗਿਆ, ਪਰ ਉਹਦੇ ਜਾਣ ਤੋਂ ਬਾਅਦ ਜ਼ਿੰਦਗੀ ਕਿਵੇਂ ਬਦਲੀ, ਕੀ ਇਹ ਹਾਲਾਤ ਜਿਹੜੇ ਅੱਜ ਹੋ ਗਏ ਨੇ?
ਹਾਲਾਤ ਨਿਆਣਿਆਂ ਤੇ ਬਗੈਰ ਮਾੜੇ ਹੀ ਹੁੰਦੇ ਆ ਜੀ। ਇੱਕੋ ਹੀ ਇੱਕ ਸੀਗਾ, ਤਿੰਨ ਗੁੱਡੀਆਂ ਸੀਗੀਆਂ, ਵੱਡੀ ਹੈ। ਉਹ ਤੇ ਬਾਅਦ ਫਿਰ ਸਮੱਸਿਆ ਹੀ ਸਮੱਸਿਆ ਸੀ।
ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਘਰ ਦਾ ਗੁਜ਼ਾਰਾ ਚੱਲ ਰਿਹਾ?
ਲੇਬਰ ਕਰਦੀ ਹੈ, ਉਹ ਗੱਡੀ ਖੜੀ ਹੈ ਨਾ ਜੀ ਬੈਟਰੀ ਵਾਲੀ, ਮੈਂ ਉਹ ਚਲਾ ਰਿਹਾ, ਉਹਦੇ 'ਚ ਗੱਡੀ ਚੱਲਦੀ ਹੈ ਆਪਣੀ। ਹਾਂਜੀ।
ਅੱਜ ਜਦੋਂ ਮਾਂ ਆਪਣੇ ਪੁੱਤ ਦੀ ਤਸਵੀਰ ਨੂੰ ਗਲ ਨਾਲ ਲਾਉਂਦੀ ਹੈ ਤੇ ਕੀ ਆਉਂਦਾ ਹੈ ਮਨ ਦੇ ਵਿੱਚ?
ਬਹੁਤ ਉੱਚਾ ਸੁਣਦਾ, ਬਹੁਤ ਉੱਚਾ ਸੁਣਦਾ ਹੈ ਇਹ।
ਹਾਂਜੀ, ਠੀਕ ਹੈ ਮੈਡਮ।
ਉੱਚਾ ਸੁਣਦਾ।
ਹਾਂ,
ਬੇਬੇ, ਜਦੋਂ ਪੁੱਤ ਦੀ ਤਸਵੀਰ ਗਲ ਨੂੰ ਲਾਉਂਦੇ ਹੋ ਤਾਂ ਕੀ ਆਉਂਦਾ ਉਦੋਂ ਮਨ ਦੇ ਵਿੱਚ?
ਕੁਛ ਨਹੀਂ, ਮੈਂ ਠੀਕ ਠਾਕ ਹੈਗੀ ਮੈਡਮ, ਠੀਕ ਆ ਮੈਂ।
ਉੱਚਾ ਸੁਣਦਾ।
ਇਹ ਭੈਣ ਨੇ?
ਹਾਂਜੀ, ਵੱਡੀ ਹੈ।
ਅੱਛਾ, ਤੁਸੀਂ ਦੱਸੋ ਵੀ ਕੀ ਹਾਲਾਤ ਨੇ ਪਰਿਵਾਰ ਦੇ ਹਨਾ, ਕਿਵੇਂ ਗੁਜ਼ਾਰਾ ਜਿਹੜਾ ਚੱਲਦਾ ਇਹਨਾਂ ਦਾ?
ਗੁਜ਼ਾਰਾ ਤਾਂ ਖੈਰ ਮੈਂ ਇਹੀ ਕਹੂੰਗੀ ਕਿ ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਆਟੋ ਚਲਾ ਕੇ ਗੁਜ਼ਾਰਾ ਕਰਦੇ ਹੈ, ਪੇਟ ਪਾਲਣ ਜੋਗਾ ਇੰਨਾ ਕੁ ਕਰ ਲੈਂਦੇ ਆ, ਕਿ ਮੁਹਤਾਜ ਨਹੀਂ ਹੈ, ਰੁੱਖੀ ਸੁੱਖੀ ਖਾ ਕੇ ਖੁਸ਼ ਹੈ। ਬਾਕੀ ਪੁੱਤ ਤਾਂ ਨਹੀਂ ਵਾਪਸ ਆ ਸਕਦਾ, ਲੇਕਿਨ ਪੱਥਰ ਰੱਖਿਆ ਹੋਇਆ ਦਿਲ 'ਤੇ।
ਬਾਪੂ ਜੀ, ਕਿਹੋ ਜਿਹਾ ਪੁੱਤ ਸੀ, ਅੱਜ ਜੇ ਯਾਦ ਕਰੀਏ ਹਨਾ, ਕਿਹੋ ਜਿਹਾ ਪੁੱਤ ਸੀਗਾ ਜਿਹਨੇ ਇੰਨੀ ਸਕਸੈਸ ਤੇ ਜਾ ਕੇ ਇੰਨਾ ਵੱਡਾ ਕਦਮ ਚੁੱਕਿਆ, ਤੇ ਕਦੇ ਤੁਹਾਡੇ ਨਾਲ ਕੋਈ ਗੱਲ ਉਹਨਾਂ ਨੇ ਸਾਂਝੀ ਕੀਤੀ ਹੋਵੇ, ਆਪਣਾ ਦਿਲ ਦਾ ਦਰਦ ਸਾਂਝਾ ਕੀਤਾ ਹੋਵੇ?
ਦਿਲ ਦਾ ਇਹੀ ਤੇ ਤਕਲੀਫ ਹੈ, ਦਿਲ ਦਾ ਦਰਦ ਕੋਈ ਨਹੀਂ ਉਹਨੇ ਸ਼ੇਅਰ ਕੀਤਾ। ਸਟੈਪ ਲੈਣ ਤੋਂ ਪਹਿਲਾਂ ਇੱਕ ਮਹੀਨਾ ਗੁੰਮ ਹੋ ਗਿਆ ਸੀ। ਕੋਈ ਵੀ ਗੱਲ ਕਰ ਲਓ, ਮਾੜੀ ਮੋਟੀ ਹਾਂ ਹੂੰ ਦਾ ਜਵਾਬ। ਕਈ ਵਾਰ ਮੈਂ ਸੋਚਦਾ ਸੀਗਾ ਵੀ ਇਹਨੂੰ ਬੁਲਾਈਏ, ਇੱਥੇ ਬੈਠ ਕੇ ਉਹਨੇ ਗੱਲਬਾਤ ਕੋਈ ਨਹੀਂ ਕਰਨੀ, ਜੋ ਤੁਸੀਂ ਕਰ ਲਓ ਉਹਦੇ 'ਚ ਹਾਂ ਹੂੰ। ਫਿਰ ਮੈਂ ਕਈ ਵਾਰ ਸੋਚਿਆ ਯਾਰ ਇਹਨੂੰ ਬੁਲਾਈਏ ਕਿਸੇ ਨਾ ਕਿਸੇ ਤਰ੍ਹਾਂ, ਪਰ ਨਹੀਂ। ਫਿਰ ਕਈ ਵਾਰ ਹਾਸੇ ਵਾਲੀਆਂ ਗੱਲਾਂ ਕਰਨੀਆਂ ਵੀ ਚਲੋ ਇਸ ਬਹਾਨੇ ਹੱਸੂਗਾ ਤੇ ਸਹੀ, ਪਰ ਨਹੀਂ। ਇਹ ਤਿੰਨ ਕੁੜੀਆਂ ਤੋਂ ਬਾਅਦ ਇੱਕ ਸੀਗਾ, ਇਹਨਾਂ ਨੂੰ ਕਿਹਾ ਮੈਂ ਕਿ ਯਾਰ, ਮੈਨੂੰ ਨਹੀਂ ਇਹ ਦੱਸ ਰਿਹਾ, ਤੁਸੀਂ ਪੁੱਛ ਲਓ, ਕੋਈ ਸਮੱਸਿਆ ਹੋਵੇ, ਕੋਈ ਕਿਸੇ ਦਾ ਪੈਸਾ ਧੇਲਾ ਲੈਣਾ ਦੇਣਾ ਹੋਵੇ ਤਾਂ ਇਹ
ਪੈਸਾ, ਕੋਈ ਪੈਸੇ ਨੂੰ ਲੈ ਕੇ ਗੱਲ ਹੋਈ ਸੀਗੀ?
ਨਾ ਨਾ, ਮੈਂ ਤੇ ਇਹ ਸੋਚਦਾ ਸੀਗਾ ਕਿ ਇਹ ਹੋ ਸਕਦਾ ਇਹ ਸੋਚਦਾ ਹੋਵੇ ਕਿ ਮੈਂ ਲੋਕਾਂ ਦੇ ਪੈਸੇ ਦੇਣੇ ਆ, ਹੁਣ ਬਾਪੂ ਨੂੰ ਕੀ ਕਹਾਂ, ਇਹਦੇ ਕੋਲ ਤੇ ਹੈ ਹੀ ਨਹੀਂ।
ਪਰ ਤੁਹਾਨੂੰ ਕਦੇ ਵਿੱਚੇ ਲੱਗਿਆ ਨਹੀਂ ਵੀ ਇੰਨਾ ਵੱਡਾ ਜਿਹੜਾ ਦੁੱਖ ਹੈ ਅੰਦਰ ਉਹਨੇ ਦਬਾ ਕੇ ਰੱਖਿਆ ਹੋਇਆ?
ਨਹੀਂ, ਕਦੇ ਨਹੀਂ, ਸ਼ੋਅ ਹੀ ਨਹੀਂ ਕੀਤਾ। ਉਹਨੂੰ ਚਸਕਾ ਸੀਗਾ ਵਿਆਹਾਂ ਸ਼ਾਦੀਆਂ ਦੇ ਵਿੱਚ ਉਹ ਸਟੇਜ ਸੈਕਟਰੀ ਦਾ, ਉੱਥੇ ਹੀ ਉਹ ਗਾਣੇ ਵੀ ਗਾਣ ਲੱਗ ਪਿਆ, ਲਿਖਣ ਵੀ ਲੱਗ ਪਿਆ ਤੇ ਉਸੇ ਲਾਈਨ ਦੇ ਵਿੱਚ ਇੱਕ ਕੁੜੀ ਮਿਲ ਗਈ ਉਹਨੂੰ, ਉਹ ਵੀ ਗਾਣੇ ਗੂਣੇ ਗਾਉਂਦੀ ਸੀਗੀ। ਦੋਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋਇਆ, ਕਦੀ ਕਦੀ ਨਾਲ ਵੀ ਲੈ ਕੇ ਆਉਂਦਾ ਰਿਹਾ, ਆਪਣੀਆਂ ਭੈਣਾਂ ਕੋਲ ਵੀ ਨਾਲ ਲੈ ਕੇ ਜਾਂਦਾ ਰਿਹਾ। ਫਿਰ ਉਹਨੇ ਚਲਦੇ ਚਲਦੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ, ਇੱਦਾਂ ਕੁੜੀਆਂ ਨੂੰ ਨਾ ਲਿਆ, ਲਿਆਉਣਾ ਤੇ ਪੱਕੇ ਤੌਰ ਤੇ ਲਿਆ, ਐਵੇਂ ਹੁੱਲੜਬਾਜੀ ਚੰਗੀ ਨਹੀਂ ਹੁੰਦੀ। ਚਲੋ ਕਹਿੰਦਾ ਠੀਕ ਹੈ ਜੀ। 10 ਕੁ ਦਿਨਾਂ ਬਾਅਦ ਕਹਿੰਦਾ ਵੀ ਅਸੀਂ ਕੋਰਟ ਮੈਰਿਜ ਕਰਾ ਲਈ। ਫਿਰ ਉਹਨੂੰ ਕੀ ਕਹਿੰਦੇ, ਮੈਂ ਸਰ ਬਾਹਮਣਾਂ ਦੇ ਨਿਆਣੇ ਹੋ ਕੇ ਤੁਸੀਂ ਆਹ ਕੰਮ ਕਰਦੇ ਹੋ, ਕਿਸੇ ਨੂੰ ਦੇਖਿਆ? ਫਿਰ ਸੋਚਿਆ ਚਲੋ ਇਹ ਵੀ ਕਮਾਉਂਦਾ ਤੇ ਉਹ ਵੀ ਕਮਾਉਂਦੀ ਹੈ, ਹੁਣ ਜੇ ਇਹਨੂੰ ਨੋ ਕਹਿਤੀ, ਇਹਨਾਂ ਦੋਨਾਂ ਨੇ ਚੱਲ ਜਾਣਾ, ਖਾਣ ਕਮਾਉਣ ਲੱਗ ਪੈਣਾ, ਕੀ ਫਾਇਦਾ? ਫਿਰ ਮੈਂ ਕਿਹਾ ਚਲੋ ਯਾਰ, ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਵਧੀਆ।
ਅੱਜ ਬਾਪੂ ਜੀ ਉਹ ਕੁੜੀ ਕਿੱਥੇ ਹੈ?
ਕੁੜੀ ਇੱਥੇ ਆ ਕੇ ਉਦੋਂ ਬੈਠੀ ਰੋਂਦੀ ਰਹੀ, ਕਹਿੰਦੀ ਮੈਂ ਜਾਣਾ ਨਹੀਂ, ਮੈਂ ਇੱਥੇ ਰਹਿਣਾ। ਮੈਂ ਕਿਹਾ ਰਹਿ ਲੈ, ਕੋਈ ਗੱਲ ਨਹੀਂ, ਜਿੱਥੇ ਅਸੀਂ ਦੋ ਰੋਟੀਆਂ ਖਾਂਦੇ ਤੂੰ ਖਾ ਲਈ, ਲੇਕਿਨ ਅਸੀਂ ਹਮੇਸ਼ਾ ਨਹੀਂ ਰਹਿਣਾ, ਤੇਰੀ ਕੱਲ੍ਹ ਦੀ ਜ਼ਿੰਦਗੀ ਹੈ, ਤੂੰ ਬਾਅਦ ਚ ਸਾਤੋਂ ਬਾਅਦ ਕੀ ਕਰੇਂਗੇ? ਮਾਂ ਆ ਗਈ, ਮਾਂ ਨਾਲ ਵੀ ਨਹੀਂ ਗਈ, ਭਰਾ ਆ ਗਿਆ ਲੈਣ ਵਾਸਤੇ, ਇੱਥੇ ਅਰੋੜਾ ਪੈਲੇਸ ਦੇ ਕੋਲ ਹੀ ਰਹਿੰਦੇ। ਭਰਾ ਆ ਗਿਆ, ਉਹਦੇ ਨਾਲ ਵੀ ਨਹੀਂ ਗਈ। ਫਿਰ ਮਾਂ ਕਹਿੰਦੀ ਤੁਸੀਂ ਕਹੋ ਇਹਨੇ ਤਾਂ ਜਾਣਾ। ਤਾਂ ਫਿਰ ਉਹਨੂੰ ਕਿਹਾ ਸੀ ਮੈਂ ਇੱਥੇ ਰਹੂੰਗੀ ਫਿਰ ਕੀ ਫਾਇਦਾ, ਅਸੀਂ ਤੇ 4 ਦਿਨ ਹੈਗੇ, ਤੇਰੀ ਕੱਲ੍ਹ ਦੀ ਜ਼ਿੰਦਗੀ ਹੈ, ਕਿੱਦਾਂ ਗੁਜ਼ਾਰਾ ਕਰੂੰਗੀ? ਤਾਂ ਫਿਰ ਉਹਨੂੰ ਮਾਂ ਦੇ ਨਾਲ ਤੋਰਿਆ ਸੀਗਾ। ਫਿਰ ਮੈਂ ਕਿਹਾ ਹੁਣ ਇਹਦਾ ਵਿਆਹ ਕਰ ਦਿਓ, ਵਿਆਹ ਚੰਡੀਗੜ੍ਹ ਵਿਆਹ ਕਰਾ ਤਾ।
ਇੱਕ ਜਦੋਂ ਇਨਸਾਨ ਦੇ ਦਿਲ ਦੇ ਅੰਦਰ ਦਰਦ ਹੁੰਦਾ ਹੈ ਨਾ, ਤਾਂ ਉਹ ਕਈ ਵਾਰ ਆਪਣੇ ਮਾਪਿਆਂ ਨੂੰ ਨਹੀਂ ਕਹਿ ਸਕਦਾ, ਪਰ ਹਮਸਫਰ ਕਿਸੇ ਦੋਸਤ ਨੂੰ ਕਹਿ ਦਿੰਦਾ ਹੈ ਉਹ ਖੁੱਲ੍ਹ ਕੇ। ਕਦੇ ਕਿਸੇ ਦੋਸਤ ਨੇ ਜਾਂ ਹਮਸਫਰ ਨੇ ਉਸ ਚੀਜ਼ ਦਾ ਜ਼ਿਕਰ ਕੀਤਾ ਹੋਵੇ?
ਨਾ, ਕੋਈ ਨਹੀਂ।
ਇੰਡਸਟਰੀ ਦੇ ਨਾਲ ਕਾਫੀ ਸਮੇਂ ਤੋਂ ਜੁੜੇ ਰਹੇ ਨੇ, ਹਨਾ? ਤੇ ਤੁਹਾਡਾ ਰਾਬਤਾ ਹੋਇਆ ਕਿਸੇ ਨਾਲ ਜਾਂ ਕੋਈ ਹੁਣ ਜਿਵੇਂ ਘਰ ਬਣ ਰਿਹਾ ਤੇ ਕਿਸੇ ਨੇ ਮਦਦ ਕੀਤੀ ਆ?
ਕੀ Sharry Mann.
ਹਾਂਜੀ।
Sharry Mann ਗੀਤਕਾਰ ਜੇ ਹੈਗੇ ਹੈ, ਉਹਨਾਂ ਨੇ ਇਹ ਜੋ ਕਰਵਾ ਰਹੇ, ਉਹੀ ਕਰਵਾ ਰਹੇ ਹੈਗੇ ਆ। ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਕਿ ਉਹਨਾਂ ਨੇ ਮੇਰੇ ਮਾਂ ਪਿਓ ਦਾ ਧਿਆਨ ਰੱਖਿਆ ਹੈ। ਹਾਂਜੀ।
ਇੱਕ ਲੱਕੀ ਮਲਹੋਤਰਾ ਹੈ।
ਹਾਂਜੀ।
ਉਹਨਾਂ ਨੇ ਸਾਡੀ ਆ ਵੀਡੀਓ ਬਣਾ ਕੇ ਪਾਈ ਸੀਗੀ।
ਹਾਂਜੀ।
ਉਹੀ ਬਹੁਤ ਅੱਗੇ ਹੋ ਕੇ ਸਾਡੀ ਹੈਲਪ ਕਰ ਰਹੇ ਹਰ ਤਰ੍ਹਾਂ ਦੀ। ਹੋ ਸਕਦਾ ਤੁਹਾਡੇ ਹੁੰਦੇ ਹੁੰਦੇ ਹੀ ਆ ਜਾਵੇ। ਕਈ ਵੀਡੀਓ ਉਹਨਾਂ ਨੇ ਪਾਈਆਂ ਔਰ ਵੀਡੀਓ ਦਾ ਰਿਜ਼ਲਟ ਇਹ ਨਿਕਲਿਆ ਕਿ ਸਾਰਿਆਂ ਤੱਕ ਪਹੁੰਚ ਗਈ। ਉਹਦਾ ਰਿਜ਼ਲਟ ਇਹ Sharry Mann, ਉਹਨੇ ਥੋੜ੍ਹੀ ਅੱਜ ਹੈਲਪ ਭੇਜੀ ਸੀਗੀ।
ਉਹ ਖੁਦ ਆਏ ਸੀ ਜਾਂ ਹੈਲਪ ਭੇਜੀ ਸੀਗੀ?
ਉਹ ਇੱਥੇ ਹੈ ਨਹੀਂ।
ਹਾਂਜੀ।
ਬਾਹਰ ਹੈ।
ਬਾਹਰ ਰਹਿੰਦੇ ਨੇ, ਹਾਂਜੀ।
ਹਾਂਜੀ, ਉਹਨੇ ਆਪਣੇ ਸਮਰਥਕਾਂ ਨੂੰ ਭੇਜਿਆ ਸੀਗਾ ਇੱਥੇ।
ਚਲੋ ਉਹਨਾਂ ਦੀ ਬਦੌਲਤ ਹੈ ਕਿ ਅੱਜ ਚਲੋ ਤੁਹਾਡੇ ਸਿਰ ਤੇ ਹਨਾ ਛੱਤ ਹੋਈ ਹੈ, ਕਿਉਂਕਿ ਇੰਨਾ ਵੱਡਾ ਹਿੱਟ ਗੀਤ ਰਿਹਾ Tunka Tunka, ਜਿਸਨੇ ਹਰਦੀਪ ਗਰੇਵਾਲ ਨੂੰ, ਜੇ ਮੈਂ ਕਹਾਂ ਤਾਂ ਕਹਿਣਾ ਗਲਤ ਨਹੀਂ ਹੋਵੇਗਾ ਕਿ ਹਰਦੀਪ ਗਰੇਵਾਲ ਨੂੰ ਵੀ ਇੱਕ ਪਛਾਣ ਜਿਹੜੀ ਆ ਉਹ ਦਵਾ ਦਿੱਤੀ ਸੀ Tunka Tunka ਗੀਤ ਨਾਲ, ਕਿਉਂਕਿ ਅੱਜ ਹਰ ਕੋਈ ਉਹਨਾਂ ਨੂੰ Tunka Tunka ਗੀਤ ਦੇ ਨਾਲ ਹੀ ਜਾਣਦਾ ਹੈ। ਦੀਪੂ ਕਾਕੋਵਾਲੀਆ ਨੇ 2016 ਦੇ ਵਿੱਚ ਜਿਹੜਾ ਹੈ ਇੰਨਾ ਵੱਡਾ ਕਦਮ ਚੁੱਕਿਆ ਸੀ। ਨਿੱਕੀ ਜਿਹੀ ਉਮਰ ਦੇ ਵਿੱਚ ਇੰਨੇ ਸੁਪਨੇ ਉਹਨੇ ਪੂਰੇ ਕੀਤੇ ਤੇ ਹੁਣ ਮਾਪਿਆਂ ਦੀ ਅੱਖਾਂ ਦੇ ਵਿੱਚ ਸੁਪਨੇ ਛੱਡ ਗਿਆ ਤੇ ਮਾਂ ਦੀ ਜਿਹੜੀ ਝੋਲੀ ਹੈ ਉਹ ਖਾਲੀ ਕਰ ਗਿਆ। ਬਾਪੂ ਜੀ, ਲੱਖਾਂ ਅਰਦਾਸਾਂ ਨਾਲ ਕਹਿੰਦੇ ਮਿਲਿਆ ਸੀਗਾ ਪੁੱਤ, ਤਿੰਨ ਭੈਣਾਂ ਤੋਂ ਬਾਅਦ ਇੱਕ ਪੁੱਤ ਦਾ ਗਵਾ ਜਾਣਾ ਕਿੰਨਾ ਵੱਡਾ ਦੁੱਖ ਹੁੰਦਾ, ਅਸੀਂ ਸਮਝ ਸਕਦੇ ਹਾਂ।
ਬਹੁਤ ਭੈੜਾ ਦੁੱਖ ਹੁੰਦਾ ਜੀ, ਇਹਦੇ ਨਾਲ ਦਾ ਦੁੱਖ ਕੋਈ ਨਹੀਂ ਹੈ। ਹੋਰ ਕੀ ਕਹਿ ਸਕਦੇ ਹਾਂ।
ਇੰਨੇ ਸਾਲ ਹੋ ਗਏ ਨੇ ਦੀਪੂ ਕਾਕੋਵਾਲੀਆ ਨੂੰ ਚਲੇ ਗਏ ਇਸ ਦੁਨੀਆ ਤੋਂ, ਪਰ ਪਿੱਛੇ ਜਿਹੜਾ ਹੈ ਰੋਂਦਾ ਪਰਿਵਾਰ ਛੱਡ ਗਏ ਨੇ। ਚਲੋ Sharry Mann ਦਾ ਧੰਨਵਾਦ ਜਿਹੜਾ ਪਰਿਵਾਰ ਜਿਹੜਾ ਹੈ Sharry Mann ਦੀ ਬਦੌਲਤ ਅੱਜ ਜਿੱਥੇ ਬੈਠਾ ਘਰ ਦੇ ਵਿੱਚ, ਮੈਂ ਕਹੂੰਗੀ ਕਿ ਦਿਖਾਇਆ ਜਾਵੇ ਜ਼ਰੂਰ ਕਿ ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈ। Sharry Mann ਨੇ ਆਪਣੇ ਸਮਰਥਕਾਂ ਦੇ ਰਾਹੀਂ ਜਿਹੜੀ ਹੈ ਮਦਦ ਭੇਜੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਦੀਪੂ ਕਾਕੋਵਾਲੀਆ ਦੇ ਪਿੰਡ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਪਿੱਛੇ ਜਿਹੇ ਬੜੀ ਵਾਇਰਲ ਹੋਈ ਸੀ ਪਰਿਵਾਰ ਦੀ ਕਿ ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹ ਬੇਹੱਦ ਹੀ ਮਾੜੇ ਨੇ। ਮਾੜੇ ਹਾਲਾਤਾਂ ਦੇ ਵਿੱਚੋਂ ਜਿਹੜਾ ਪਰਿਵਾਰ ਹੈ ਉਹ ਗੁਜ਼ਰ ਰਿਹਾ ਹੈ ਤੇ ਦੀਪੂ ਕਾਕੋਵਾਲੀਆ ਦੇ ਪਰਿਵਾਰ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੀਪੂ ਕਾਕੋਵਾਲੀਆ ਦੇ ਘਰ ਦੀਆਂ ਤਸਵੀਰਾਂ ਨੇ। ਤਾਂ ਪੰਜਾਬੀ ਸੰਗੀਤ ਇੰਡਸਟਰੀ ਨੂੰ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦੇਣ ਵਾਲੇ ਗੀਤਕਾਰ ਨੇ ਖੁਦਕੁਸ਼ੀ ਕਰ ਲਈ ਸੀ, ਪਰ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਦੂਜਿਆਂ ਨੂੰ ਜਿਉਣਾ ਸਿਖਾਉਣ ਵਾਲਾ ਇਹ ਕਲਾਕਾਰ ਇੱਕ ਦਿਨ ਖੁਦ ਜ਼ਿੰਦਗੀ ਤੋਂ ਹਾਰ ਜਾਵੇਗਾ। ਛੋਟੀ ਜਿਹੀ ਉਮਰ ਦੇ ਵਿੱਚ ਹੀ ਇਸ ਕਲਾਕਾਰ ਨੇ ਵੱਡੇ ਹਿੱਟ ਗੀਤ ਦਿੱਤੇ ਸੀਗੇ ਇੰਡਸਟਰੀ ਨੂੰ ਤੇ ਮਾਪਿਆਂ ਦੀ ਜਿਹੜੀ ਇੱਕ ਉਮੀਦ ਸੀਗੀ ਕਿ ਜਿਹੜਾ ਉਹਨਾਂ ਦਾ ਪੁੱਤ ਹੈ ਉਹਨਾਂ ਦੇ ਹਾਲਾਤ ਚੰਗੇ ਕਰੇਗਾ, ਪਰ ਪਤਾ ਨਹੀਂ ਕੀ ਸੀਗਾ ਉਹਦੇ ਦਿਲ ਦੇ ਵਿੱਚ, ਕਿਸੇ ਨੂੰ ਵੀ ਨਹੀਂ ਪਤਾ ਕਿ ਕਿਉਂ ਦੀਪੂ ਕਾਕੋਵਾਲੀਆ ਨੇ ਐਡਾ ਵੱਡਾ ਸਟੈਪ ਜਿਹੜਾ ਚੁੱਕਿਆ। ਤਾਂ ਮੈਨੂੰ ਲੱਗਦਾ ਕਿ ਇਹੀ ਸਮਾਂ ਹੈ ਕਿ ਗੀਤਾਂ ਦੀ ਤਾਰੀਫ ਤੋਂ ਵੱਧ ਕੇ ਅਸੀਂ ਜਿਹੜੇ ਗੀਤਕਾਰ ਨੇ ਉਹਨਾਂ ਦੀ ਜ਼ਿੰਦਗੀ ਦੀ ਕਦਰ ਕਰਨੀ ਸਿੱਖੀਏ, ਕਿਉਂਕਿ ਦੀਪੂ ਕਾਕੋਵਾਲੀਆ ਹੁਣ ਦੁਨੀਆ ਤੋਂ ਰੁਖਸਤ ਹੋ ਚੁੱਕਿਆ ਹੈ, ਪਰ ਜਿਹੜਾ ਪਰਿਵਾਰ ਹੈ ਉਹ ਗਰੀਬੀ ਦੇ ਹਾਲਾਤਾਂ ਨਾਲ ਲੜ ਰਿਹਾ ਹੈ। ਉਸਦੇ ਗੀਤ ਅਮਰ ਹੋ ਗਏ ਨੇ, ਪਰ ਪਰਿਵਾਰ ਕਿਤੇ ਨਾ ਕਿਤੇ ਗੁੰਮਨਾਮੀ ਦੇ ਰਾਹ ਤੇ ਤੁਰ ਪਿਆ। ਉਸ ਵੀਡੀਓ ਦੀ ਬਦੌਲਤ ਅੱਜ ਲੋਕਾਂ ਦੇ ਸਾਹਮਣੇ ਜਿਹੜਾ ਇਹ ਪਰਿਵਾਰ ਆਇਆ ਹੈ ਤੇ ਜਿਹੜਾ ਪੁੱਤ ਹੈ, ਪੁੱਤ ਤਾਂ ਚਲਾ ਗਿਆ, ਪੁੱਤ ਦੇ ਜਾਣ ਦਾ ਜਿਹੜਾ ਦੁੱਖ ਹੈ ਉਹ ਅਸੀਂ ਸਾਰੇ ਸਮਝ ਸਕਦੇ ਹਾਂ, ਤੁਸੀਂ ਵੀ ਸਮਝ ਸਕਦੇ ਹੋ, ਪਰ ਹੁਣ ਜਿਹੜੀ ਹੈ ਇੱਕ ਪੁੱਤ ਦੇ ਤੌਰ ਤੇ Sharry Mann ਨੇ ਜੋ ਹੈਲਪ ਕੀਤੀ ਹੈ ਉਹ ਸ਼ਲਾਘਾਯੋਗ ਹੈ।